ਹੁਣ ਤੱਕ ਪੰਜਾਬ ਦੇ ਵਿੱਚ ਇੱਕੋ ਹੀ ਖੇਤਰੀ ਪਾਰਟੀ ਮੰਨੀ ਜਾਂਦੀ ਰਹੀ ਹੈ, ਇੱਕੋ ਹੀ ਖੇਤਰੀ ਪਾਰਟੀ ਰਹੀ ਹੈ ਔਰ ਉਸ ਖੇਤਰੀ ਪਾਰਟੀ ਨੇ ਪੰਜਾਬ ਦੇ ਵਿੱਚ ਰਾਜ ਵੀ ਕੀਤਾ, ਪਰ ਹੁਣ ਤਖਤਾ ਸ਼ਾਇਦ ਬਦਲਣ ਵਾਲਾ ਆ। ਇੱਕ ਹੋਰ ਖੇਤਰੀ ਪਾਰਟੀ ਹੋਂਦ ਵਿੱਚ ਆਉਂਦੀ ਪ੍ਰਤੀਤ ਹੋ ਰਹੀ ਹੈ। ਜਾਣਕਾਰੀ ਮੁਤਾਬਕ 14 ਜਨਵਰੀ ਨੂੰ ਮਾਘੀ ਮੇਲੇ ਦੇ ਉੱਤੇ ਇੱਕ ਨਵਾਂ ਰੱਦੋ ਬਦਲ ਹੋਣ ਵਾਲਾ ਹੈ ਔਰ ਇੱਕ ਨਵੀਂ ਖੇਤਰੀ ਪਾਰਟੀ ਹੋਂਦ ਦੇ ਵਿੱਚ ਆਉਣ ਵਾਲੀ ਹੈ। ਇਸ ਮਾਮਲੇ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਸਜ਼ਾ ਕੱਟ ਰਹੇ ਨੇ, ਸਜ਼ਾ ਯਾਫਤਾ ਨੇ, ਉਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੀ ਪਾਰਟੀ ਹੋਂਦ ਵਿੱਚ ਆ ਸਕਦੀ ਹੈ। 14 ਤਰੀਕ ਨੂੰ ਮਾਘੀ ਮੇਲੇ ਉੱਤੇ ਇਹ ਫੈਸਲਾ ਕੀਤਾ ਜਾ ਸਕਦਾ ਹੈ। ਵੱਡੀ ਖਬਰ ਜੁੜੀ ਹੋਈ ਹੈ, ਇੱਕ ਹੋਰ ਖੇਤਰੀ ਪਾਰਟੀ ਦੇ ਨਾਲ ਪੰਜਾਬ ਨੂੰ ਇੱਕ ਹੋਰ ਖੇਤਰੀ ਪਾਰਟੀ ਮਿਲਣ ਵਾਲੀ ਹੈ। ਹਾਲਾਂਕਿ ਸ਼ਿਰੋਮਣੀ ਅਕਾਲੀ ਦਲ ਉਸ ਮਾਘੀ ਮੇਲੇ ਦੇ ਵਿੱਚ, ਉਸ ਕਾਨਫਰੰਸ ਦੇ ਵਿੱਚ ਹਿੱਸੇਦਾਰ ਸੂਤਰਾਂ ਮੁਤਾਬਕ ਨਹੀਂ ਹੋਵੇਗਾ, ਯਾਨੀ ਕਿ ਹੁਣ ਤੱਕ ਜਿਹੜਾ ਅਕਾਲੀ ਦਲ ਉਸ ਕਾਨਫਰੰਸ ਦਾ ਸੰਬੋਧਨ ਕਰਦਾ ਰਿਹਾ, ਐਤਕੀ ਉਹ ਨਹੀਂ ਕਰੇਗਾ। ਔਰ ਹੁਣ ਐ ਪ੍ਰਤੀਤ ਹੋ ਰਿਹਾ ਹੈ ਕਿ ਅਕਾਲੀ ਦਲ ਦੀ ਕਿਤੇ ਥਾਂ ਤਾਂ ਨਹੀਂ ਲਈ ਜਾ ਰਹੀ, ਕੀ ਅਕਾਲੀ ਦਲ ਦਾ ਤਖਤਾ ਪਲਟਣ ਵਾਲਾ ਆ? ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਔਰ ਉਸੇ ਦੇ ਵਿੱਚ ਇਸ ਨਵੀਂ ਖੇਤਰੀ ਪਾਰਟੀ ਦਾ ਆਗਾਜ਼ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਖੜੇ ਕਰਦਾ ਹੈ। ਫਿਲਹਾਲ ਸ਼ਿਰੋਮਣੀ ਅਕਾਲੀ ਦਲ ਦੀ ਸਿਚੁਏਸ਼ਨ ਹਰ ਕਿਸੇ ਨੂੰ ਪਤਾ ਹੈ, ਹਰ ਕਿਸੇ ਨੇ ਦੇਖੀ ਹੈ, ਪਰ ਅਚਾਨਕ ਇੱਕ ਵੱਡੀ ਖਬਰ ਕਿ 14 ਜਨਵਰੀ ਨੂੰ ਨਵਾਂ ਆਗਾਜ਼ ਹੋਣ ਵਾਲਾ ਆ ਔਰ ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੀ ਸੰਭਾਵੀ ਹੋਣ ਵਾਲੀ ਪਾਰਟੀ ਦਾ ਜ਼ਿਕਰ ਕੀ ਕੁਝ ਹੁੰਦਾ ਹੈ, ਵੇਖਣ ਦੀ ਗੱਲ ਹੈ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।